ਵੱਡੀ ਖਬਰ ਰੋਪੜ ਤੋਂ ਆ ਰਹੀ ਹੈ ਜਿੱਥੇ ਕੀ ਵੱਡਾ ਸੜਕ ਹਾ사 ਵਾਪਰਿਆ ਹੈ ਰੋਪੜ ਦੇ ਰੇਲਵੇ ਸਟੇਸ਼ਨ ਨੇੜੇ ਇੱਕ ਇਨੋਵਾ ਕਾਰ ਤੇ ਆਟੋ ਦੀ ਟੱਕਰ ਹੋ ਗਈ ਜਿਸ ਦੇ ਚਲਦਿਆਂ 6 ਲੋਕ ਜ਼ਖਮੀ ਹੋ ਗਏ ਹਨ ਰੋਪੜ ਦੇ ਪਿੰਡ ਹਵੇਲੀ ਤੋਂ ਆਟੋ ਵਿੱਚ ਸਵਾਰ ਹੋ ਕੇ ਇਹ ਲੋਕ ਰੇਲਵੇ ਸਟੇਸ਼ਨ ਜਾ ਰਹੇ ਸਨ ਤੇ ਜਦੋਂ ਇਹ ਲੋਕ ਆਟੋ ਵਿੱਚ ਬੈਠ ਕੇ ਰੇਲਵੇ ਸਟੇਸ਼ਨ ਕੋਲ ਪਹੁੰਚੇ ਤਾਂ ਆਟੋ ਇਨੋਵਾ ਕਾਰ ਦੇ ਨਾਲ ਟਕਰਾ ਕੇ ਇੰਨੇ ਹੀ ਜਬਰਦਸਤ ਤਰੀਕੇ ਨਾਲ ਪਲਟ ਗਿਆ ਜਿਸ ਦੇ ਚਲਦਿਆਂ ਆਟੋ ਵਿੱਚ ਸਵਾਰ ਲੋਕ ਜ਼ਖਮੀ ਹੋ ਗਏ ਇਨਾ ਸਾਰੇ ਨੂੰ ਸਰਕਾਰੀ ਹਸਪਤਲ ਰੂਪਨਗਰ ਵਿਖੇ ਲਜਾਇਆ ਗਿਆ ਜਿੱਥੇ ਮਾਮੂਲੀ ਸੱਟਾਂ ਲੱਗਣ ਵਾਲੇ ਦੋ ਲੋਕਾਂ ਨੂੰ ਇਲਾਜ ਕਰਕੇ ਭੇਜ ਦਿੱਤਾ ਗਿਆ ਜਦਕਿ ਚਾਰ ਲੋਕਾਂ ਦੇ ਗੰਭੀਰ ਸੱਟਾਂ ਲੱਗੀਆਂ ਹਨ ਤੇ ਇਹ ਹਸਪਤਲ ਵਿੱਚ ਅਜੇ ਵੀ ਜੀਰੇ ਇਲਾਜ ਹਨ ਮੀਰਾ ਪੰਜਾਬ న్యూਸ ਲਈ ਲਾਡੀ ਖਾ ਬਰਾਦੀ ਰਿਪੋਰਟ

बहुत तेज गड्डी मारे है उन्हें पता नहीं क्या करे ऐसी तो सर जी हमारे को पता नहीं लगा जैसे टेम्पू मुड़ाया था ना टेम्पू को घुमाया था तो एकदम गड्डी आई जो अपनी इनोवा गड्डी थी वाइट कलर में एकदम सामने से तो तुम कहाँ से कहाँ जा रहे हो छोटिया वैली छोटी वैली जा रहे थे नैना देवी से जा रहे थे रेलवे स्टेशन के लिए वहाँ नैना देवी को बस रास्ते में टेम्पू बस मोड़ ही रहे थे जब तक गाड़ी वाले ने आके ठोक दिए कितने लोग थे हम 10 थे एक ड्राइवर भी था और हमारे बच्चे थे और मेरे घर वाले भी एक्चुअली ऑटो पलट गया तो जो मेजर इन्होंने सट्ट लगी है वो तकरीबन छः जने हैं ਦੋ ਦਿਨ ਮੰਗੂਲੀ ਸੱਟਾਂ ਸੀਗੀਆਂ ਫਿਰ ਅਸੀਂ ਫਸਟ ਸਟੈਂਡ ਦੇਖ ਕੇ ਇੱਕ ਦਿਨ ਹੈਡ ਇੰਜਰੀ ਸੀਗੀ ਸੁੱਟਾ ਲੱਗਿਆ ਉਹਦੇ ਤੇ ਉਹਨਾਂ ਨੂੰ ਸੀਟੀ ਸਕੈਨ ਕਰਾਣ ਭੇਜਿਆ ਬਾਕੀ ਨੇ ਐਕਸਟਰਨਲ ਕਾਫੀ ਸਬੇ ਤੇ ਆਲਮੋਸਟ ਨਾਰਮਲ ਆ ਇੱਕ ਦਾ ਹਲਕਾ ਜਿਹਾ ਫ੍ਰੈਕਚਰ ਆ ਉਹ ਦੱਸ ਤਾਂ ਜਦੋਂ ਲਾਈਫ ਫਿਰਗਤ